ਮਾਤਾ ਜੀ, ਕੀ ਨਾਂ ਤੁਹਾਡਾ ਤੇ ਕੀ ਲੱਗਦਾ ਤੁਹਾਡਾ ਇਹ?
ਮੇਰਾ ਪਰਮਜੀਤ ਜੀ।
ਹਾਂ, ਤੁਹਾਡਾ ਕੀ ਲੱਗਦਾ ਜੀ ਇਹ?
ਮੇਰਾ ਪੁੱਤ ਜੀ।
ਕੀ ਗੱਲਬਾਤ ਹੋਈ ਹੈ, ਕੀ ਪਤਾ ਲੱਗਾ ਤੁਹਾਨੂੰ?
ਗੱਲਬਾਤ ਕੁਛ ਨਹੀਂ, ਇਹ ਤਾਂ ਗਿਆ ਗੱਡੀ ਤੇ, ਗੱਡੀ ਤੇ ਖੜਿਆ ਇਹਨੂੰ ਤੇ ਉਹ ਮੁੜ ਕੇ ਆ ਭਲਕੇ ਅੱਠ ਦਿਨ ਹੋਣੇ ਆ ਤੇ ਨਾ ਉਹਦਾ ਫੋਨ ਲੱਗਾ ਤੇ ਨਾ ਕੀਤਾ ਹੀ ਉਹ ਫੋਨ, ਤਾਂ ਅਸੀਂ ਲਾਉਂਦੇ ਤੇ ਬੰਦ ਆਉਂਦਾ ਸੀ।
ਹੂੰ ਹੂੰ ਹੂੰ
ਤੇ ਬਸ ਇਹੀ ਆ, ਮੁੜ ਕੇ ਆ ਸਵੇਰੇ ਪਤਾ ਲੱਗਾ ਸਾਨੂੰ ਤਾਂ ਅਸੀਂ ਤੇ ਰੋਣ ਪਿੱਟਣ ਡਹਿ ਪਏ ਆ।
ਕੀ ਪਤਾ ਲੱਗਾ?
ਵੀ ਕਹਿੰਦੇ ਸੀ ਵੀ ਆਹ ਗੱਲ ਹੋਈ ਆ। ਅਸੀਂ ਇਹੀ ਕਾਊਂਟਰ ਹੋ ਗਿਆ
ਕੀ ਗੱਲ ਹੋਈ ਆ?
ਪਤਾ
ਸਾਨੂੰ, ਉਹਨਾਂ ਨਾਲ ਮੇਰਾ ਪੁੱਤ ਨਹੀਂ ਇਹੋ ਜਿਹਾ।
ਹੂੰ।
ਪਤਾ ਲੱਗਾ ਵੀ ਕਿਉਂ ਕੀਤਾ ਪੁਲਿਸ ਨੇ ਕੀ?
ਪੁੱਤ ਨਹੀਂ, ਬਾਕੀ ਮੈਂ ਨਹੀਂ ਜਾਣਦੀ, ਠੀਕ ਹੈ, ਜੋ ਮਰਜ਼ੀ ਲੋਕ ਕਹਿੰਦੇ ਰਹਿਣ, ਜੋ ਮਰਜ਼ੀ ਕਰਨ, ਪਰ ਮੇਰੇ ਬੱਚੇ ਨਹੀਂ ਏਦਾਂ ਦੇ। ਉਹ ਵੀ ਮੁੰਡਾ ਵੱਡਾ ਵਾ, ਉਹ ਵੀ ਇੱਥੇ ਸੋਹਣੀ ਕੰਮ ਕਰਦਾ, ਸਰਪੰਚਾਂ ਦਾ ਲੱਗਾ। ਆਹ ਵੱਡਾ ਮੁੰਡਾ ਹੈ, ਇਹ ਕਾਲਾਂ ਵਾਲੀ ਚ ਲੱਗਾ ਵਾ ਸਮਰਾਵੀ।
ਕਿੰਨੇ ਭਰਾ ਨੇ?
ਤਿੰਨ ਭਰਾ ਨੇ ਤੇ ਦੋ ਭੈਣਾਂ ਨੇ।
ਕੀ ਨਾਂ ਕੀ ਨਾਂ ਕੀ ਹੈ ਮੁੰਡੇ ਦਾ?
ਜਸਨਪ੍ਰੀਤ।
ਪੜ੍ਹਿਆ ਲਿਖਿਆ?
ਨਹੀਂ, ਅਨਪੜ੍ਹ ਨੇ ਮੇਰੇ ਮੁੰਡੇ, ਤਿੰਨੇ ਅਨਪੜ੍ਹ ਨੇ।
ਕੰਮ ਕੀ ਕਰਦਾ ਉਹਦਾ?
ਦਿਹਾੜੀ ਟੱਪਾ ਹੀ ਕਰਦਾ ਰਿਹਾ, ਦਿਹਾੜੀਆਂ ਕਰਦਾ ਰਿਹਾ ਇੱਥੇ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਇਹਨਾਂ ਨੇ ਹਮਲਾ
ਹਾਂ, ਦਿਹਾੜੀਆਂ ਕਰਦਾ ਰਿਹਾ।
ਹਮਲਾ ਕੀਤਾ ਕੋਈ?
ਕੀਤਾ ਆ।
ਨਹੀਂ ਨਹੀਂ, ਹਮਲੇ ਜੋਗੇ ਹੁੰਦੇ ਤੇ।
ਘਰੋਂ ਕਦੋਂ ਗਏ ਮਾਤਾ ਇਹ ਭੈਣ?
ਇਹ ਪ- ਗਿਆ ਮੰਗਲਵਾਰ ਦਾ ਗਿਆ, ਭਲਕੇ ਅੱਠ ਦਿਨ ਹੋਣੇ ਆ ਗਏ ਨੂੰ।
ਮਤਲਬ ਅੱਠ ਦਿਨ ਉਹ ਘਰ ਨਹੀਂ ਆਇਆ?
ਨਹੀਂ, ਅੱਠ ਦਿਨ ਆਇਆ ਹੀ ਨਹੀਂ ਨਾ ਫੋਨ।
ਕੀ ਮੰਗ ਕਰਦੇ ਹੁਣ ਤੁਸੀਂ?
ਹੁਣ ਇਹੀ ਕਹਿੰਦੇ ਵੀ ਮੇਰਾ ਪੁੱਤ ਘਰ ਆ ਜੇ ਤੇ ਆਪਣਾ ਕੰਮ ਕਰੇ। ਅਸੀਂ ਪੁੱਤ ਏਦਾਂ ਦੇ ਇੱਕ ਬੰਦੇ ਨਾ ਹੈਗੇ ਆ ਤਾਂ ਨਾ ਸਾਨੂੰ ਲੋੜ ਪੈਣ ਦੀ ਪੁੱਤ। ਅਸੀਂ ਤਾਂ ਆਪ ਗਰੀਬੀ, ਜੋ ਅਸੀਂ ਤੁਰੇ ਆ ਗਰੀਬੀ ਵਿੱਚ ਹੀ ਨਿਕਲੇ, ਜਾਂ ਅਸੀਂ ਏਦਾਂ ਦੇ ਕੰਮ ਨਹੀਂ ਮੇਰੇ ਬੱਚਿਆਂ ਨੇ ਕੀਤੇ।
ਕੀ ਨਾਂ ਤੁਹਾਡਾ?
ਮੇਰਾ ਪਰਮਜੀਤ ਆ।
ਹਾਂਜੀ, ਮੇਰਾ ਨਾਮ ਗੁਰਪ੍ਰੀਤ ਜੀ।
ਕੀ ਪਤਾ ਲੱਗਾ ਤੁਹਾਨੂੰ?
ਸਾਨੂੰ ਤੇ ਪਤਾ ਲੱਗਾ ਵੀ ਉਹਦੇ ਗੋਲੀਆਂ ਵੱਜੀਆਂ ਆ।
ਹੂੰ।
ਉਹਦੇ ਘਰੋਂ ਗਏ ਸੀ, ਗੱਡੀ ਤੇ ਗਏ ਸੀ ਕੰਮ ਕਰਨੀ।
ਹੂੰ।
ਹਾਂਜੀ।
ਹੂੰ।
ਤੇ ਸਾਨੂੰ ਕਹਿ ਗਏ ਸੀ ਨਾ, ਉਹਦਾ ਫੋਨ ਬੰਦ ਹੁੰਦਾ ਪਿਆ ਸੀ। ਅਸੀਂ ਫੋਨ ਲਾਉਂਦੇ ਰਹੇ ਸੀ, ਫੋਨ ਉਹਦਾ ਜਿੱਦਣ ਦੇ ਗਏ ਉਦਣ ਦੇ ਫੋਨ ਬੰਦ ਹੁੰਦਾ ਪਿਆ ਉਹਨਾਂ ਦਾ।
ਕਦੋਂ ਗਏ ਸੀ ਘਰੋਂ?
ਘਰੇ ਮੰਗਲਵਾਰ ਗਏ ਸੀ ਘਰੋਂ।
ਹੂੰ।
ਹਾਂਜੀ, ਤੇ ਭਲਕੇ ਅੱਠ ਦਿਨ ਹੋ ਜਾਣੇ ਉਹਨਾਂ ਨੂੰ ਘਰੋਂ ਗਿਆ ਨੂੰ।
ਜਿੱਦਾਂ ਪੁਲਿਸ ਕਹਿ ਰਹੀ ਹੈ ਕਿ ਉਹਨਾਂ ਨੇ ਕੋਈ ਗ੍ਰਨੇਡ ਵਗੈਰਾ ਸੁੱਟੇ ਆ, ਕੋਈ ਇਦਾਂ ਦੀ ਕੋਈ ਹੈਗੀ ਕੋਈ ਹਮਲਾ?
ਕੋਈ ਹਮਲਾ ਕੀਤਾ ਜੀ ਕੋਈ?
ਨਹੀਂ ਨਹੀਂ, ਇਸ ਗੱਲ ਦੀ ਝੂਠ ਆ ਇਹ। ਇਹ ਸਾਰਾ ਝੂਠ ਆ। ਸਾਨੂੰ ਤਾਂ ਘਰੋਂ ਕਹਿ ਕੇ ਗਏ ਸੀ, ਗੱਡੀ ਤੇ ਗਏ ਸੀ। ਮ- ਇੱਥੇ ਕਿਹਾ ਸੀ ਕੋਈ ਕੰਮ ਕਰ ਲੈ ਤੇ ਕਹਿੰਦੇ ਸੀ ਇੱਥੇ ਨਹੀਂ ਸੀ ਕਰਦੇ ਹੈਗੇ, ਤੇ ਉਹ ਕਹਿੰਦੇ ਫਿਰ ਅਸੀਂ ਗੱਡੀ ਤੇ ਚਲੇ ਜਾਂਦੇ ਹਾਂ।
ਕਿੰਨਾ ਚਿਰ ਹੋ ਗਿਆ ਗੱਡੀ ਦਾ ਕੰਮ ਕਰਦੇ ਨੂੰ?
ਇਹ ਤੇ ਪਾ- ਪਹਿਲੀ ਵਾਰੀ ਗਏ, ਗੱਡੀ ਤੇ ਗਏ ਆ।
ਮਾਤਾ, ਇੱਕ ਮਿੰਟ ਚੁੱਪ ਕਰ।
ਹੂੰ।
ਹਾਂਜੀ, ਜਦੋਂ ਦੀ ਉਹਨਾਂ ਦੀ ਮੈਰਿਜ ਹੋਈ ਹੋਣੀ ਗਏ ਆ ਗੱਡੀ ਤੇ।
ਕਦੇ ਕੋਈ ਪਹਿਲਾਂ ਕਦੇ ਕੋਈ ਪੁਲਿਸ ਪਾਸ ਕੇਸ ਪਿਆ ਕੋਈ?
ਨਹੀਂ ਨਹੀਂ, ਕੋਈ ਨਹੀਂ ਪਿਆ ਹੈਗਾ। ਹਾਂਜੀ।
ਕਿੰਨੇ ਭੈਣ ਭਰਾ ਨੇ?
ਮ- ਅਸੀਂ ਉਹ ਆਜ ਵੀਰ ਸਾਡੇ।
ਉਹ ਮੁੰਡਾ ਤੁਹਾਡਾ?
ਥੋੜ੍ਹਾ ਥੱਲੇ
ਬੀਬੀ, ਇੱਕ ਮਿੰਟ ਚੁੱਪ ਕਰ, ਫਿਰ ਗੱਲ ਕਰਨਾ
ਹਾਂਜੀ।
ਨਾਲ ਕਰਿਓ, ਥੱਲੇ ਕਰਿਓ
ਕੁੜੀ ਨੂੰ ਪਹਿਲਾਂ।
ਭੈਣ ਵੀ ਹੈਗੀ ਉਹਨਾਂ ਦੀ?
ਭਾਜੀ ਨਾਲ।
ਨਾ, ਹੈਗੀਆਂ ਦੋ ਸਿਸਟਰਾਂ ਜੀ ਉਹਨਾਂ ਦੀਆਂ।
ਤੁਹਾਡਾ ਵਿਆਹ ਕਿੰਨੇ ਚਿਰ ਪਹਿਲਾਂ ਹੋਇਆ?
ਸਾਡਾ ਤਿੰਨ ਮਹੀਨੇ ਹੋਏ ਅਜੇ ਵਿਆਹ ਨੂੰ।
ਕਿਹੜੇ ਪਿੰਡ ਦੇ ਰਹਿਣ ਵਾਲੇ ਆ? ਕਿਹੜਾ ਪਿੰਡ ਹੈ
ਅਸੀਂ ਮੈਂ ਗਵਾਨਾ ਦੀ ਰਹਿਣ ਵਾਲੀ ਹਾਂ।
ਇਹ? ਕਿਹੜਾ ਪਿੰ- ਕਿੱਥੇ ਰਹਿੰਦੇ ਮੁੰਡਾ, ਕਿੱਥੇ ਰਹਿੰਦਾ?
ਇਹ ਆਹ ਸ਼ੂਰ ਦੀ। ਹਾਂਜੀ।
ਕੀ ਮੰਗ ਕਰਦੇ ਹੋ ਤੁਸੀਂ? ਕੀ ਜਿੱਦਾਂ ਪੁਲਿਸ ਨੇ ਕਹਿਤਾ ਕਿ ਇਹ ਤਾਂ ਜੀ ਉਹਦੇ ਨਾਲ ਖਾਲਿਸਤਾਨ ਦੇ ਨਾਲ ਸੰਬੰਧ ਰੱਖਦੇ, ਕੋਈ ਇਦਾਂ ਦੀ ਹੈ? ਕੀ ਮੰਗ ਕਰਦੇ ਤੁਸੀਂ?
ਨਹੀਂ ਨਹੀਂ, ਕੋਈ ਨਹੀਂ ਜੇ।
ਹੂੰ।
ਹਾਂਜੀ, ਸਾਨੂੰ ਇਨਸਾਫ ਚਾਹੀਦਾ ਆਪਣੇ ਮੁੰਡੇ ਦਾ।
ਤੁਸੀਂ ਕੀ ਮੰਗ ਕਰਦੇ?
ਹਾਂਜੀ।
ਇੱਕ ਮਿੰਟ।